ਗਿੱਲ ਵਿਜ ਜਿਹੜੇ ਭਾਰਤੀ ਜਨਤਾ ਪਾਰਟੀ ਦੇ 24,220 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਅੰਬਾਲਾ ਸਿਟੀ ਆ ਗਈ, ਉਸ ਤੋਂ ਬਾਅਦ ਜੀ ਨਿਰਮਲ ਸਿੰਘ ਮੋਹਰਾ ਕਾਂਗਰਸ ਦੇ ਆ, ਉਹ 57,203 ਵੋਟਾਂ ਨਾਲ ਚੱਲ ਰਹੇ ਅੱਗੇ। ਅਗਲੀ ਸੀਟ ਅਸੰਧ ਆ ਗਈ, ਉੱਥੋਂ ਜੋਗਿੰਦਰ ਸਿੰਘ ਰਾਣਾ ਭਾਰਤੀ ਜਨਤਾ ਪਾਰਟੀ ਦੇ, ਇਹ ਅੱਗੇ ਚੱਲ ਰਹੇ ਆ। ਉਹ ਤੋਂ ਬਾਅਦ ਅਟੇਲੀ ਆ ਗਈ, ਇੱਥੇ ਅਤਰ ਲਾਲ ਬਹੁਜਨ ਸਮਾਜ ਪਾਰਟੀ ਦੇ, ਇਹ 31,240 ਵੋਟਾਂ ਨਾਲ ਅੱਗੇ ਚੱਲ ਰਹੇ ਆ। ਫਿਰ ਬਹਾਦਰਾ ਆ ਗਈ, ਇੱਥੇ ਉਮੇਦ ਸਿੰਘ ਭਾਰਤੀ ਜਨਤਾ ਪਾਰਟੀ ਹੈ, 30,987 ਵੋਟਾਂ ਨਾਲ ਲੀਡਿੰਗ ਚੱਲ ਰਹੀ ਹੈ। ਇੱਦੋਂ ਅੱਗੇ ਬਦਖਲ ਆ ਗਿਆ, ਇੱਥੇ ਬਈ ਦਿਨੇਸ਼ ਅੜਲਾਖਾ ਭਾਰਤੀ ਜਨਤਾ ਪਾਰਟੀ ਦੇ 67,000 ਵੋਟ ਨਾਲ ਅੱਗੇ ਚੱਲ ਰਹੇ ਹੈ। ਅਤੇ ਉਸ ਤੋਂ ਅੱਗੇ ਆ ਕੇ ਬਾਦਲੀ 65, ਇੱਥੇ ਕੁਲਦੀਪ ਬੱਟਸ ਇੰਡੀਅਨ ਨੈਸ਼ਨਲ ਕਾਂਗਰਸ ਦਾ 54,053 ਵੋਟਾਂ ਨਾਲ ਅੱਗੇ ਹੈ। ਫਿਰ ਬਾਦਸ਼ਾਹਪੁਰ ਆ ਗਿਆ, ਇੱਥੇ ਰਾਓ ਨਿਰਵੈਰ ਸਿੰਘ ਭਾਰਤੀ ਜਨਤਾ ਪਾਰਟੀ ਦੇ 99,129 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਬਹਾਦਰਗੜ੍ਹ 64 ਆ ਗਿਆ, ਇੱਥੋਂ ਰਜੇਸ਼ ਜੂਨ ਆਜ਼ਾਦ ਉਮੀਦਵਾਰ ਜਿਹੜਾ 41,504 ਵੋਟਾਂ ਨਾਲ ਅੱਗੇ ਹੈ। ਬੱਲਬਗੜ੍ਹ ਤੋਂ ਆ ਗਿਆ ਮੂਲਚੰਦ ਸ਼ਰਮਾ ਭਾਰਤੀ ਜਨਤਾ ਪਾਰਟੀ ਦਾ, ਇਹ 40,339 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਫਿਰ ਬਰੋਦਾ ਆ ਗਿਆ, ਇੱਥੇ ਇੰਦੂ ਰਾਜ ਸਿੰਘ ਨਿਰਵਲ ਇੰਡੀਅਨ ਨੈਸ਼ਨਲ ਕਾਂਗਰਸ ਦਾ, ਇਹ 33,996 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਅੱਗੇ ਬਰਵਾਲਾ ਆ ਗਿਆ, ਇੱਥੇ ਰਣਵੀਰ ਗੰਗਵਾ ਭਾਰਤੀ ਜਨਤਾ ਪਾਰਟੀ 66,546 ਵੋਟਾਂ ਨਾਲ ਚੱਲ ਰਹੇ ਅੱਗੇ। ਬਾਵਲ 72 ਆ ਗਿਆ, ਇੱਥੇ ਡਾਕਟਰ ਕ੍ਰਿਸ਼ਨ ਕੁਮਾਰ ਭਾਰਤੀ ਜਨਤਾ ਪਾਰਟੀ 70,518 ਵੋਟਾਂ ਨਾਲ ਅੱਗੇ ਹੈ। ਬਾਬਨੀ ਖੇਰਾ ਕਪੂਰ ਸਿੰਘ ਭਾਰਤੀ ਜਨਤਾ ਪਾਰਟੀ 51,399 ਵੋਟਾਂ ਨਾਲ ਅੱਗੇ ਹੈ। ਬੇਰੀ ਤੋਂ ਬਈ ਰਘੂਵੀਰ ਸਿੰਘ ਕਾਂਡੀਆ ਇੰਡੀਅਨ ਨੈਸ਼ਨਲ ਕਾਂਗਰਸ ਦੇ 51,631 ਵੋਟਾਂ ਨਾਲ ਅੱਗੇ ਹੈ। ਉਸ ਤੋਂ ਬਾਅਦ ਆ ਕੇ ਭਵਾਨੀ ਤੋਂ ਬਾਈ ਜੀ ਘਨਸ਼ਿਆਮ ਸਰਫ, ਇਹ ਭਾਰਤੀ ਜਨਤਾ ਪਾਰਟੀ 56,053 ਵੋਟਾਂ ਨਾਲ ਅੱਗੇ ਹੈ। ਅੱਗੇ ਬਈ ਡੱਬਵਾਲੀ ਆ ਗਏ, ਇੱਥੋਂ ਅਮਿਤ ਸਿਹਾਗ ਇੰਡੀਅਨ ਨੈਸ਼ਨਲ ਕਾਂਗਰਸ ਦੇ 37,231 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਫਿਰ ਦਾਦਰੀ 56 ਆ ਗਈ ਤੇ ਸੁਨੀਲ ਸਤਪਾਲ ਸਾਂਗਵਾਨ ਭਾਰਤੀ ਜਨਤਾ ਪਾਰਟੀ ਦਾ 41,428 ਵੋਟਾਂ ਨਾਲ ਅੱਗੇ ਹੈ। ਐਲਨਾਬਾਦ ਤੋਂ ਭਾਰਤ ਸਿੰਘ ਬੈਣੀਵਾਲ ਕਾਂਗਰਸ ਦੇ 66,969 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਵੀਡੀਓ ਨੂੰ ਬਾਈ ਬਣ ਕੇ ਜਿਹੜੇ ਬੰਦੇ ਜੁੜੀ ਜਾਂਦੇ, ਸ਼ੇਅਰ ਜ਼ਰੂਰ ਕਰ ਦਿਓ, ਨਾਲ ਲਾਈਕ ਕਮੈਂਟ ਕਰੋ, ਨਾਲ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਉਸ ਤੋਂ ਬਾਅਦ ਬਾਈ ਫਰੀਦਾਬਾਦ ਆ ਗਿਆ, ਇੱਥੇ ਵਿਪੁਲ ਗੋਇਲ ਭਾਰਤੀ ਜਨਤਾ ਪਾਰਟੀ ਦੇ ਇਹ 56,515 ਵੋਟਾਂ ਨਾਲ ਅੱਗੇ ਚੱਲ ਰਹੇ ਹੈ। ਉਸ ਤੋਂ ਬਾਅਦ ਫਰੀਦਾਬਾਦ NIT 86, ਇੱਥੋਂ ਸਤੀਸ਼ ਕੁਮਾਰ ਫੰਗਾ ਭਾਰਤੀ ਜਨਤਾ ਪਾਰਟੀ 49,558 ਵੋਟਾਂ ਨਾਲ ਅੱਗੇ ਹੈ। ਫਤਿਹਾਬਾਦ ਤੋਂ ਦੂਰਾ ਰਾਮ ਭਾਰਤੀ ਜਨਤਾ ਪਾਰਟੀ 62,575 ਵੋਟਾਂ ਨਾਲ ਅੱਗੇ ਹੈ। ਫਿਰੋਜ਼ਪੁਰ ਜੈਰੇ ਕਾ ਮੰਮਨ ਖਾਨ ਇੰਡੀਅਨ ਨੈਸ਼ਨਲ ਕਾਂਗਰਸ, ਇਹ 1,30,078 ਵੋਟਾਂ ਨਾਲ ਅੱਗੇ ਹੈ। ਗਨੌਰ ਤੋਂ ਆ ਕੇ ਦਵਿੰਦਰ ਕੜਿਆਣ ਆਜ਼ਾਦ ਉਮੀਦਵਾਰ 60,051 ਵੋਟਾਂ ਨਾਲ ਅੱਗੇ ਹੈ।
ਫਿਰ ਆ ਕੇ ਬਈ ਗਾਰੀ ਸੰਪਲਾ ਤੋਂ ਭੁਪਿੰਦਰ ਸਿੰਘ ਹੁੱਡਾ, ਇੰਡੀਅਨ ਨੈਸ਼ਨਲ ਕਾਂਗਰਸ ਤੇ ਪੂਰਬ ਸੀਐਮ ਹਰਿਆਣਾ ਦੇ, ਇਹ 88,765 ਵੋਟਾਂ ਨਾਲ ਅੱਗੇ ਹੈ। ਫਿਰ ਅੱਗੇ ਹੈਗਾ ਗੁਰਡਾ, ਇੱਥੋਂ ਹਰਵਿੰਦਰ ਕਲਿਆਣ ਭਾਰਤੀ ਜਨਤਾ ਪਾਰਟੀ ਦੇ 40,374 ਵੋਟਾਂ ਨਾਲ ਅੱਗੇ ਹੈ। ਫਿਰ ਆ ਗਿਆ ਗੋਹਾਨਾ, ਇੱਥੋਂ ਅਰਵਿੰਦ ਕੁਮਾਰ ਸ਼ਰਮਾ ਭਾਰਤੀ ਜਨਤਾ ਪਾਰਟੀ 42,928 ਵੋਟਾਂ ਨਾਲ ਅੱਗੇ ਹੈ। ਇਹ ਤੋਂ ਬਾਅਦ ਗੁਲਾਬ 15, ਇੱਥੋਂ ਦਵਿੰਦਰ ਹੰਸ ਇੰਡੀਅਨ ਨੈਸ਼ਨਲ ਕਾਂਗਰਸ 62,902 ਵੋਟਾਂ ਨਾਲ ਅੱਗੇ ਹੈ। ਗੁੜਗਾਂਵ ਤੋਂ ਮੁਕੇਸ਼ ਸ਼ਰਮਾ ਭਾਰਤੀ ਜਨਤਾ ਪਾਰਟੀ 75,274 ਵੋਟਾਂ ਨਾਲ ਅੱਗੇ ਹੈ। ਹਾਂਸੀ ਤੋਂ ਵਿਨੋਦ ਬਿਆਨਾ ਭਾਰਤੀ ਜਨਤਾ ਪਾਰਟੀ 78,686 ਵੋਟਾਂ ਨਾਲ ਅੱਗੇ ਹੈ। ਫਿਰ ਹਾਥੀਨ, ਇੱਥੋਂ ਮੋਹਿਤ ਇਜ਼ਰਾਈਲ ਇੰਡੀਅਨ ਨੈਸ਼ਨਲ ਕਾਂਗਰਸ ਬਈ, ਇਹ 46,842 ਵੋਟਾਂ ਨਾਲ ਅੱਗੇ ਹੈ। ਉਸ ਤੋਂ ਬਾਅਦ ਹਿਸਾਰ ਆ ਗਿਆ, ਇੱਥੋਂ ਸਵਿਤਰੀ ਜਿੰਦਲ ਆਜ਼ਾਦ ਉਮੀਦਵਾਰ 31,919 ਵੋਟਾਂ ਨਾਲ ਅੱਗੇ ਹੈ। ਫਿਰ ਹੋਡਲ ਆ ਗਿਆ, ਇੱਥੋਂ ਉਦਾਈ ਬਾਨ ਇੰਡੀਅਨ ਨੈਸ਼ਨਲ ਕਾਂਗਰਸ 42,272 ਵੋਟਾਂ ਨਾਲ ਅੱਗੇ ਹੈ। ਫਿਰ ਇੰਦਰੀ ਹੈਗਾ, ਇੱਥੋਂ ਰਾਮ ਕੁਮਾਰ ਕਸ਼ਯਪ ਜਿਹੜੇ ਭਾਰਤੀ ਜਨਤਾ ਪਾਰਟੀ ਦੇ, ਉਹ 56,127 ਵੋਟਾਂ ਨਾਲ ਅੱਗੇ ਹੈ। ਉਸ ਤੋਂ ਬਾਅਦ ਇਜਰਾਨਾ, ਇੱਥੋਂ ਕ੍ਰਿਸ਼ਨ ਲਾਲ ਪਨਵਰ ਭਾਰਤੀ ਜਨਤਾ ਪਾਰਟੀ ਦੇ 63,523 ਵੋਟਾਂ ਨਾਲ ਅੱਗੇ ਹੈ। ਜਗਾਧਰੀ ਤੋਂ ਅਕਰਮ ਖਾਨ ਕਾਂਗਰਸ ਦੇ ਬਈ 47,694 ਵੋਟਾਂ ਨਾਲ ਅੱਗੇ ਹੈ। ਫਿਰ ਆ ਗਿਆ ਗਾਹਾਂ ਝੱਜਰ, ਇੱਥੋਂ ਕਪਤਾਨ ਬਰਿੰਦਾ ਭਾਰਤੀ ਜਨਤਾ ਪਾਰਟੀ 30,923 ਵੋਟਾਂ ਨਾਲ ਅੱਗੇ ਹੈ। ਫਿਰ ਜੀਂਦ 36, ਇੱਥੋਂ ਡਾਕਟਰ ਕ੍ਰਿਸ਼ਨ ਲਾਲ ਮਿੱਢਾ ਭਾਰਤੀ ਜਨਤਾ ਪਾਰਟੀ ਜਿੱਤ ਚੁੱਕੇ ਆ ਬਈ। ਇਹ ਜਿਹੜੀ ਜੀਂਦ ਤੋਂ ਆ, ਉਹ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿੱਤ ਚੁੱਕਿਆ ਬਈ 68,920 ਵੋਟਾਂ ਨਾਲ। ਫਿਰ ਆ ਗਿਆ ਬਈ ਜੁਲਾਨਾ, ਇੱਥੋਂ ਵਿਨੇਸ਼ ਇੰਡੀਅਨ ਨੈਸ਼ਨਲ ਕਾਂਗਰਸ 63,305 ਵੋਟਾਂ ਨਾਲ ਅੱਗੇ ਹੈ। ਕੈਥਲ ਅਦਿੱਤਿਆ ਸੁਰਜੇਵਾਲ ਕਾਂਗਰਸ ਦੇ 72,597 ਵੋਟਾਂ ਨਾਲ ਅੱਗੇ ਹੈ। ਕਲਿਆਣਪੁਰ, ਇੱਥੋਂ ਸ਼ਕੁੰਤਲਾ ਖਟਕ ਕਾਂਗਰਸ ਦੇ, ਇਹ ਵੀ 50,198 ਵੋਟਾਂ ਨਾਲ ਅੱਗੇ ਹੈ। ਕਾਲਾਂਵਾਲੀ ਸ਼ੀਸ਼ਪਾਲ ਖਹਿਰਵਾਲਾ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਈ, ਇਹ 64,286 ਵੋਟਾਂ ਨਾਲ ਅੱਗੇ ਹੈ। ਕਲੈਤ ਦੇ ਵਿਕਾਸ ਸਹਾਰਨ ਇੰਡੀਅਨ ਨੈਸ਼ਨਲ ਕਾਂਗਰਸ 28,212 ਵੋਟਾਂ ਨਾਲ ਅੱਗੇ ਹੈ। ਕਾਲਕਾ ਤੋਂ ਆ ਕੇ ਸ਼ਕਤੀ ਰਾਣੀ ਸ਼ਰਮਾ ਭਾਰਤੀ ਜਨਤਾ ਪਾਰਟੀ 51,681 ਵੋਟਾਂ ਨਾਲ ਅੱਗੇ ਹੈ। ਕਰਨਾਲ ਤੋਂ ਜਗਮੋਹਨ ਆਨੰਦ ਭਾਰਤੀ ਜਨਤਾ ਪਾਰਟੀ 64,735 ਵੋਟਾਂ ਨਾਲ ਅੱਗੇ ਹੈ। ਜਮਾਂ ਤਾਜ਼ਾ ਅਪਡੇਟ ਦੇ ਰਹੇ ਹਾਂ ਬਾਈ ਤੁਹਾਨੂੰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ ਅੱਗੇ। ਖਰਕ ਹੁੱਡਾ, ਇੱਥੋਂ ਪਵਨ ਖਰਕ ਹੁੱਡਾ ਜਿਹੜੇ ਭਾਰਤੀ ਜਨਤਾ ਪਾਰਟੀ 58,084 ਵੋਟਾਂ ਨਾਲ ਅੱਗੇ ਹੈ। ਕੌਸਲੀ ਤੋਂ ਬਈ ਅਨਿਲ ਯਾਦਵ ਭਾਰਤੀ ਜਨਤਾ ਪਾਰਟੀ ਦੇ 45,125 ਵੋਟਾਂ ਨਾਲ ਅੱਗੇ ਹੈ। ਬਈ ਜਮਾਂ ਤਾਜ਼ਾ ਰਿਜ਼ਲਟ ਹੈ ਇਹ, ਲੇਟੈਸਟ ਰਿਜ਼ਲਟ ਹੈ ਜਿਹੜੇ ਮੈਂ ਤੁਹਾਨੂੰ ਦੇਈ ਜਾਂਦਾ। ਇੰਡੀਅਨ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ, ਉੱਥੋਂ ਮੈਂ ਡਾਊਨਲੋਡ ਕਰਕੇ ਤੁਹਾਨੂੰ ਰਿਜ਼ਲਟ ਦੱਸੀ ਜਾਂਦਾ। ਜਮਾਂ ਤਾਜ਼ਾ ਲਾਈਵ ਰਿਜ਼ਲਟ ਹੈ ਬਾਈ ਜੀ, ਵੱਧ ਤੋਂ ਵੱਧ ਸ਼ੇਅਰ ਕਰੀ ਜਾਓ। ਜੀਂਦ ਤੋਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਜਿੱਤ ਚੁੱਕਿਆ ਹੈ। ਲਾਡਵਾ ਨਾਇਬ ਸਿੰਘ ਭਾਰਤੀ ਜਨਤਾ ਪਾਰਟੀ ਦੇ 50,546 ਵੋਟਾਂ ਨਾਲ ਅੱਗੇ।
ਲੋਹਾਰੂ ਤੋਂ ਬਈ ਰਾਜਵੀਰ ਭਾਰਤੀ ਇੰਡੀਅਨ ਨੈਸ਼ਨਲ ਕਾਂਗਰਸ ਦੇ 50,143 ਵੋਟਾਂ ਨਾਲ ਅੱਗੇ। ਮਹਿੰਦਰਗੜ੍ਹ, ਇੱਥੋਂ ਕਨਵਰ ਸਿੰਘ ਭਾਰਤੀ ਜਨਤਾ ਪਾਰਟੀ ਬਈ 50,166 ਵੋਟਾਂ ਨਾਲ ਅੱਗੇ। ਮਹਿਮ ਤੋਂ ਬਲਰਾਮ ਡਾਂਗੀ ਇੰਡੀਅਨ ਨੈਸ਼ਨਲ ਕਾਂਗਰਸ ਬਈ 30,204 ਵੋਟਾਂ ਨਾਲ ਅੱਗੇ। ਮੁਲਾਨਾ ਤੋਂ ਪੂਜਾ ਇੰਡੀਅਨ ਨੈਸ਼ਨਲ ਕਾਂਗਰਸ 75,015 ਵੋਟਾਂ ਨਾਲ ਅੱਗੇ। ਨਾਲਵਾ ਤੋਂ ਰਣਧੀਰ ਪਨਿਹਾਰ ਭਾਰਤੀ ਜਨਤਾ ਪਾਰਟੀ 50,667 ਵੋਟਾਂ ਨਾਲ ਅੱਗੇ। ਫਿਰ ਨੰਗਲ ਚੌਧਰੀ ਤੋਂ ਡਾਕਟਰ ਅਭੈ ਸਿੰਘ ਯਾਦਵ ਭਾਰਤੀ ਜਨਤਾ ਪਾਰਟੀ 24,968 ਵੋਟਾਂ ਨਾਲ ਅੱਗੇ। ਨਾਰਾਇਣਗੜ੍ਹ ਤੋਂ ਸ਼ੈਲੀ ਚੌਧਰੀ ਇੰਡੀਅਨ ਨੈਸ਼ਨਲ ਕਾਂਗਰਸ ਵੋਟ 61,865 ਵੋਟਾਂ ਨਾਲ ਅੱਗੇ। ਨਾਰਨੌਲ ਤੋਂ ਓਮ ਪ੍ਰਕਾਸ਼ ਯਾਦਵ ਭਾਰਤੀ ਜਨਤਾ ਪਾਰਟੀ ਦੇ ਬਈ 36,673 ਵੋਟਾਂ ਨਾਲ ਅੱਗੇ। ਨਾਰਨੌਲ ਤੋਂ ਜੱਸੀ ਪੈਟਵਾਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਈ 60,606 ਵੋਟਾਂ ਨਾਲ, 621 ਵੋਟਾਂ ਨਾਲ ਅੱਗੇ। ਨਰਵਾਣਾ ਤੋਂ ਕ੍ਰਿਸ਼ਨ ਕੁਮਾਰ ਭਾਰਤੀ ਜਨਤਾ ਪਾਰਟੀ ਦੇ ਬਈ 45,831 ਵੋਟਾਂ ਨਾਲ ਅੱਗੇ। ਨੀਲੋਖੇਰੀ ਤੋਂ ਭਗਵਾਨ ਦਾਸ ਭਾਰਤੀ ਜਨਤਾ ਪਾਰਟੀ 52,525 ਵੋਟਾਂ ਨਾਲ ਅੱਗੇ। ਨੂੰਹ ਤੋਂ ਅਫਤਾਬ ਅਹਿਮਦ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਈ 91,833 ਵੋਟਾਂ ਨਾਲ ਜਿੱਤ ਚੁੱਕੇ ਆ ਇਹ। ਨੂੰਹ ਤੋਂ ਜਿਹੜੀ ਕਾਂਗਰਸ ਦਾ ਕੈਂਡੀਡੇਟ ਹੈ ਅਫਤਾਬ ਅਹਿਮਦ, ਉਹ ਜਿੱਤ ਚੁੱਕਿਆ ਬਾਈ ਜੀ। ਉਸ ਤੋਂ ਅੱਗੇ ਹੈਗਾ ਪਲਵਲ, ਇੱਥੋਂ ਗੌਰਵ ਗੌਤਮ ਆ ਜਿਹੜੇ ਭਾਰਤੀ ਜਨਤਾ ਪਾਰਟੀ ਦੇ 99,927 ਵੋਟਾਂ ਨਾਲ ਅੱਗੇ। ਪੰਚਕੁਲਾ ਤੋਂ ਗਿਆਨ ਚੰਦ ਗੁਪਤਾ ਭਾਰਤੀ ਜਨਤਾ ਪਾਰਟੀ ਦੇ 41,692 ਵੋਟਾਂ ਨਾਲ ਅੱਗੇ। ਪਾਣੀਪਤ ਸਿਟੀ ਤੋਂ ਪ੍ਰਮੋਦ ਕੁਮਾਰ ਵਿਜ ਭਾਰਤੀ ਜਨਤਾ ਪਾਰਟੀ 59,129 ਵੋਟਾਂ ਨਾਲ ਅੱਗੇ। ਜਿੰਨੇ ਜਣੇ ਜੁੜੇ ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸਿਓ ਆਵਾਜ਼ ਵੂਜ ਸਹੀ ਆ ਰਹੀ ਹੈ, ਤੇ ਨਾਲੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਗੇ ਪਾਣੀਪਤ ਗ੍ਰਾਮੀਣ ਆ ਗਿਆ ਬਈ, ਇੱਥੇ ਮਾਹੀਪਾਲ ਡਾਂਡਾ ਭਾਰਤੀ ਜਨਤਾ ਪਾਰਟੀ 76,708 ਵੋਟਾਂ ਨਾਲ ਅੱਗੇ। ਪਟੌਦੀ ਤੋਂ ਬਿਮਲਾ ਚੌਧਰੀ ਭਾਰਤੀ ਜਨਤਾ ਪਾਰਟੀ 54,519 ਵੋਟਾਂ ਨਾਲ ਅੱਗੇ। ਪਿਓਵਾ ਤੋਂ ਮਨਦੀਪ ਚੱਠਾ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਈ 57,341 ਵੋਟਾਂ ਨਾਲ ਅੱਗੇ ਹੈ। ਪ੍ਰਿਥਲਾ ਤੋਂ ਰਘਬੀਰ ਤੈਬਟੀਆ, ਇਹ ਇੰਡੀਅਨ ਨੈਸ਼ਨਲ ਕਾਂਗਰਸ ਦੇ 69,958 ਵੋਟਾਂ ਨਾਲ ਅੱਗੇ ਹੈ। ਪੁਨਾਨਾ ਤੋਂ ਬਈ ਮੁਹੰਮਦ ਇਲਿਆਸ ਇੰਡੀਅਨ ਨੈਸ਼ਨਲ ਕਾਂਗਰਸ 85,300 ਵੋਟ ਨਾਲ ਅੱਗੇ ਹੈ। ਪੌਂਦਰੀ ਸਤਪਾਲ ਜਾਮਦਾ ਭਾਰਤੀ ਜਨਤਾ ਪਾਰਟੀ 38,850 ਵੋਟਾਂ ਨਾਲ ਅੱਗੇ ਹੈ। ਰਦੌਰ ਤੋਂ ਸ਼ਿਆਮ ਸਿੰਘ ਰਾਣਾ ਭਾਰਤੀ ਜਨਤਾ ਪਾਰਟੀ ਦੇ ਬਈ 59,170 ਵੋਟਾਂ ਨਾਲ ਅੱਗੇ ਹੈ। ਰਾਏ 29 ਤੋਂ ਬਈ ਕ੍ਰਿਸ਼ਨਾ ਗੁਲਾਟ ਭਾਰਤੀ ਜਨਤਾ ਪਾਰਟੀ 41,980 ਵੋਟਾਂ ਨਾਲ ਅੱਗੇ। ਰਾਣੀਆਂ ਤੋਂ ਵੱਡੀ ਅਪਡੇਟ ਹੈ ਜਿਹੜੀ ਰਾਣੀ ਇੰਡੀਅਨ ਨੈਸ਼ਨਲ ਲੋਕ ਦਲ ਦੇ ਅਰਜਨ ਚੌਟਾਲਾ 40,920 ਵੋਟਾਂ ਦੀ ਲੀਡ ਨਾਲ ਹੈ ਬਈ, ਅੱਗੇ ਚੱਲ ਰਹੇ ਹੈ। ਰਤੀਆ ਤੋਂ ਜਰਨੈਲ ਸਿੰਘ ਇੰਡੀਅਨ ਨੈਸ਼ਨਲ ਕਾਂਗਰਸ ਦੇ 62,944 ਵੋਟਾਂ ਨਾਲ ਅੱਗੇ।
ਉਸ ਤੋਂ ਅੱਗੇ ਬਾਈ ਜੀ ਰਬਾੜੀ ਤੋਂ ਲਕਸ਼ਮਣ ਸਿੰਘ ਯਾਦਵ ਭਾਰਤੀ ਜਨਤਾ ਪਾਰਟੀ ਦੇ 36,680 ਵੋਟਾਂ ਨਾਲ ਅੱਗੇ। ਰੋਹਤਕ ਤੋਂ ਬਾਈ ਭਾਰਤ ਭੂਸ਼ਣ ਬੱਤਰਾ ਕਾਂਗਰਸ ਦੇ ਕੈਂਡੀਡੇਟ 31,241 ਵੋਟਾਂ ਨਾਲ ਅੱਗੇ। ਸਧੌਰਾ ਤੋਂ ਰੇਨੂ ਬਾਲਾ ਕਾਂਗਰਸ ਦੇ ਕੈਂਡੀਡੇਟ 41,575 ਵੋਟਾਂ ਤੋਂ ਲੀਡ ਲੈ ਕੇ ਅੱਗੇ ਜਿਹੜੇ। ਸਫੈਦੋਂ ਰਾਮ ਕੁਮਾਰ ਗੌਤਮ ਭਾਰਤੀ ਜਨਤਾ ਪਾਰਟੀ ਦੇ 55,343 ਵੋਟਾਂ ਨਾਲ ਅੱਗੇ। ਅੱਗੇ ਹੈਗਾ ਸਾਮਲਖਾ ਮੁਹੰਮਦ ਬਡਾਣਾ ਭਾਰਤੀ ਜਨਤਾ ਪਾਰਟੀ 78,558 ਵੋਟਾਂ ਨਾਲ ਅੱਗੇ। ਉਸ ਤੋਂ ਅੱਗੇ ਸ਼ਬਦ ਉੱਥੇ ਰਾਮਕਰਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਈ 55,132 ਵੋਟਾਂ ਨਾਲ ਅੱਗੇ। ਸਿਰਸਾ 45 ਗੋਕਲ ਸੇਤੀਆ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਬਈ 47,051 ਵੋਟਾਂ ਨਾਲ ਅੱਗੇ। ਸੋਹਣਾ ਤੇਜਪਾਲ ਤਨਵਰ ਭਾਰਤੀ ਜਨਤਾ ਪਾਰਟੀ ਦੇ ਬਾਈ 31,747 ਵੋਟਾਂ ਨਾਲ ਅੱਗੇ ਚੱਲ ਰਿਹਾ ਇਹ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਅੱਗੇ ਸੋਨੀਪਤ ਤੋਂ ਨਿਖਿਲ ਮਦਾਨ ਭਾਰਤੀ ਜਨਤਾ ਪਾਰਟੀ 57,394 ਵੋਟਾਂ ਨਾਲ ਅੱਗੇ। ਥਾਨੇਸਰ ਤੋਂ ਬਈ ਅਸ਼ੋਕ ਕੁਮਾਰ ਅਰੋੜਾ ਇੰਡੀਅਨ ਨੈਸ਼ਨਲ ਕਾਂਗਰਸ 69,293 ਵੋਟਾਂ ਨਾਲ ਅੱਗੇ। ਹਜੇ ਤੱਕ ਵੀ ਆਪਾਂ ਜਿੰਨੀਆਂ ਵੀ ਪਾਰਟੀਆਂ ਤੁਹਾਨੂੰ ਇੱਥੋਂ ਤੱਕ ਦੱਸ ਸਕੇ ਹਾਂ ਤਿਗੌਣ ਤੱਕ, ਉਹਨਾਂ ਦੇ ਵਿੱਚੋਂ ਸਿਰਫ ਦੋ ਹੀ ਸੀਟਾਂ ਜਿਹੜੀਆਂ ਉਹਨਾਂ ਦਾ ਰਿਜ਼ਲਟ ਆਇਆ, ਇੱਕ ਤੇ ਕਾਂਗਰਸ ਦਾ ਕੈਂਡੀਡੇਟ ਜਿੱਤਿਆ ਤੇ ਇੱਕ ਤੇ ਭਾਰਤੀ ਜਨਤਾ ਪਾਰਟੀ ਜਿੱਤ ਚੁੱਕੀ ਹੈ। ਉਸ ਤੋਂ ਅੱਗੇ ਬਈ ਤਿਗੌਣ ਇੱਥੋਂ ਰਜੇਸ਼ ਨਾਗਰ ਭਾਰਤੀ ਜਨਤਾ ਪਾਰਟੀ ਦੇ 52,835 ਵੋਟਾਂ ਨਾਲ ਅੱਗੇ। ਟੋਹਾਣਾ ਪਰਮਵੀਰ ਸਿੰਘ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ 57,044 ਵੋਟਾਂ ਨਾਲ ਅੱਗੇ। ਅੱਗੇ ਤੋਸ਼ਮ ਤੋਂ ਬਈ ਸ਼ਰੂਤੀ ਚੌਧਰੀ ਭਾਰਤੀ ਜਨਤਾ ਪਾਰਟੀ 56,787 ਵੋਟਾਂ ਨਾਲ ਅੱਗੇ। ਉਚਾਣਾ ਕਲਾਂ ਤੋਂ ਬਰਜਿੰਦਰਾ ਸਿੰਘ ਇੰਡੀਅਨ ਨੈਸ਼ਨਲ ਕਾਂਗਰਸ ਦੇ 32,057 ਵੋਟਾਂ ਨਾਲ ਅੱਗੇ। ਉਲਕਾਣਾ ਤੋਂ ਨਰੇਸ਼ ਸਹਿਲਵਾਲ ਇੰਡੀਅਨ ਨੈਸ਼ਨਲ ਕਾਂਗਰਸ ਦੇ ਬਾਈ ਜੀ 68,887 ਵੋਟਾਂ ਨਾਲ ਅੱਗੇ। ਉਸ ਤੋਂ ਬਾਅਦ ਜੀ ਗੱਲ ਕਰਦੇ ਹਾਂ ਆਪਾਂ ਜਮੁਨਾ ਨਗਰ ਦੀ। ਜਮੁਨਾ ਨਗਰ ਤੋਂ ਘਨਸ਼ਿਆਮ ਦਾਸ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ 47,237 ਵੋਟਾਂ ਦੀ ਲੀਡ ਬਣਾਏ ਹੋਏ ਹੈ। ਇਹ ਸੀ ਬਾਈ ਜੀ ਤੁਹਾਨੂੰ ਆਪਾਂ A to Z ਜਿਹੜਾ ਰਿਜ਼ਲਟ ਦੱਸਤਾ ਸਾਰੇ ਸੀਟਾਂ ਦਾ। ਤੇ ਦੋ ਸੀਟਾਂ ਦੇ ਰਿਜ਼ਲਟ ਆ ਚੁੱਕੇ ਆ, ਉਹਨਾਂ ਦੇ ਵਿੱਚੋਂ ਇੱਕ ਤੇ ਕਾਂਗਰਸ ਜਿੱਤ ਚੁੱਕੀ ਹੈ ਗੋਕਲ ਸੇਤੀਆ ਤੇ ਇੱਕ ਤੇ ਬੀਜੇਪੀ ਪਾਰਟੀ ਜਿੱਤ ਚੁੱਕੀ ਹੈ। ਦੋ ਸੀਟਾਂ ਦਾ ਰਿਜ਼ਲਟ ਆਇਆ ਹੈ ਤੇ ਬਾਕੀ 48 ਸੀਟਾਂ ਤੇ ਜਿਹੜੀ ਬੀਜੇਪੀ ਅੱਗੇ ਚੱਲੀ ਜਾਂਦੀ ਹੈ। 36 ਤੇ ਕਾਂਗਰਸ ਹੈ, ਦੋ ਤੇ ਆਈਐਨਐਲਡੀ ਦੀ ਹੈ ਤੇ ਦੋ ਤੇ ਆਜ਼ਾਦ ਉਮੀਦਵਾਰ ਜਿਹੜੇ ਉਹ ਅੱਗੇ ਚੱਲੀ ਜਾਂਦੇ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਆਪਾਂ ਤਾਜ਼ਾ ਅਪਡੇਟ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।